ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਬੀਜਾਂਗੇ ਆਲੂ। ਹੁਣ ਆਹ ਸੁਪਰ ਸਾਪਰ ਲੈ ਕੇ ਜਾਂਦੇ ਆ ਖੇਤਾਂ 'ਚ ਤੇ ਫਿਰ ਡਾਈ ਟਰਾਲੀ 'ਚ ਲੈ ਕੇ ਜਾਵਾਂਗੇ ਰੋਜ਼। ਹਾਂ ਹਾਂਜੀ, ਆਹ ਲੱਦ ਰਹੇ ਆ ਤੇ ਅੱਜ ਲੁਧਿਆਣੇ ਜਾਵਾਂਗੇ, ਜੁੜੇ ਰਹੋ। ਲੁਧਿਆਣੇ ਤੁਹਾਨੂੰ ਸਰਸ ਮੇਲਾ ਦਿਖਾਵਾਂਗੇ ਯੂਨੀਵਰਸਿਟੀ ਦਾ ਜਿਹੜਾ। ਨਾ ਟੌਮੀ ਨੋ। ਸਤਿ ਸ੍ਰੀ ਅਕਾਲ ਜੀ। ਹਾਂਜੀ ਦੋਸਤੋ, ਆ ਰਹੇ ਹਾਂ ਲੁਧਿਆਣੇ ਐਗਰੀਕਲਚਰ ਯੂਨੀਵਰਸਿਟੀ, ਮਿਲਦੇ ਹਾਂ ਫਿਰ। ਦੇਖਿਓ ਅੱਜ ਦਾ ਬਲੌਗ। ਧੰਨ ਧੰਨ ਝੂਟੇ ਵੀ ਲਵਾਂਗੇ, ਚੰਡੋਲ ਵੀ ਝੂਟਾਂਗੇ। ਲਵ you. ਹਾਂਜੀ, ਆਜੋ ਦੋਸਤੋ, ਮੂਲੀ ਵਾਲਾ ਪਰੌਂਠਾ ਖਿਲਾ ਦਈਏ ਤੁਹਾਨੂੰ ਬਾਹਰ ਵਾਲਿਆਂ ਨੂੰ। ਆ ਟਿੰਮੀ ਵੀ ਆ ਗਈ। ਸਤਿ ਸ੍ਰੀ ਅਕਾਲ ਜੀ, ਕਿਵੇਂ ਨੇ ਮੇਰੇ ਜਿਗਰ ਦੇ ਟੋਟੇ? ਆ ਰਹੇ ਹਾਂ ਲੁਧਿਆਣੇ, ਆਜੋ ਮੂਲੀ ਵਾਲਾ ਪਰੌਂਠਾ ਖਿਲਾ ਦਈਏ ਤੁਹਾਨੂੰ ਮੱਖਣ ਨਾਲ। ਬਾਕੀ ਲਵ ਜੂ ਆ, ਜੁਗ ਜੁਗ ਜੀਓ, ਲਵ you ਮੇਰੇ ਜਿਗਰ ਦੇ ਟੋਟਿਆਂ ਨੂੰ। ਹਾਂਜੀ ਦੋਸਤੋ, ਹੁਣ ਟਰੈਲੀ ਪਾਉਣੀ ਆ, ਟਰੈਲੀ ਪਾ ਕੇ ਖੇਤਾਂ 'ਚ ਆਲੂ ਲੈ ਕੇ ਜਾਣੇ ਨੇ, ਆਲੂ ਬੀਜਾਂਗੇ ਅੱਜ। ਤੇ ਚੱਲ ਹੁਣ ਮੌਸਮ ਸਾਫ਼ ਰਹਿ ਜਵੇ ਪੰਜ ਛੇ ਦਿਨ। ਤੇ ਨਾ ਇੱਕ ਕੋਈ ਕਮੈਂਟ ਕਰੀ ਜਾਂਦਾ ਹੁੰਦਾ ਕਿ ਬਾਪੂ ਨਾਲ ਐ ਨਹੀਂ ਕਰਾਉਂਦਾ, ਉਹ ਨਹੀਂ ਕਰਾਉਂਦਾ। ਸਾਡਾ ਬਾਪੂ ਤੁਹਾਡੇ ਬਾਪੂਆਂ ਵਰਗਾ ਨਹੀਂ ਹੈਗਾ, ਠੀਕ ਆ? ਸ਼ੁਰੂ ਤੋਂ ਹੀ ਛੂਟ ਦੇਈ ਵੀ ਆ, ਜਦੋਂ ਕੰਮ ਕਰਨਾ ਹੁੰਦਾ ਆਪਾਂ ਕਰ ਲਈਦਾ ਏ, ਉਹਨੂੰ ਪਤਾ ਏ ਸਾਰਾ ਸਿਸਟਮ ਦਾ। ਉਈਓ ਮਗਜ ਨਾ ਮਾਰਿਆ ਕਰੋ ਕਮੈਂਟਾਂ 'ਚ, ਸਮਝ ਗਏ? ਸੜੀਦਾ ਨਹੀਂ ਹੁੰਦਾ ਕਿਸੇ ਨੂੰ ਦੇਖ ਕੇ। ਤੇ ਹੁਣ ਚੱਲਦੇ ਆਂ ਲੁਧਿਆਣੇ ਨੂੰ। ਅੱਜ ਸਰਸ ਮੇਲਾ ਦਿਖਾਵਾਂਗੇ ਤੁਹਾਨੂੰ ਤੇ ਉੱਥੇ ਜੋ ਵੀ ਬੂਥ ਲੱਗੇ ਹੋਣਗੇ ਕੱਲਾ ਕੱਲਾ ਦਿਖਾਵਾਂਗੇ, ਅੱਜ ਦੇਖਿਓ ਬਲੌਗ। ਹਾਂਜੀ ਦੋਸਤੋ, ਚੱਲਦੇ ਆਂ ਜੀ ਹੁਣ ਲੁਧਿਆਣੇ ਨੂੰ। ਹਾਂਜੀ ਦੋਸਤੋ, ਖੇਤ ਤਿਆਰ ਆ ਆਪਣਾ ਆਲੂ ਵਾਲਾ, ਮਸ਼ੀਨ ਆ ਰਹੀ ਆ ਤੇ ਆਲੂ ਹੁਣ ਬੀਜਣ ਲੱਗ ਜਾਣਗੇ। ਘਰੇ ਲੋਡ ਹੋ ਰਹੇ ਨੇ ਆਲੂ ਤੇ ਡਾਈ ਵੀ। ਤੇ ਮੈਂ ਜਾ ਰਿਹਾ ਲੁਧਿਆਣੇ, ਜੁੜੇ ਰਹੋ ਅੱਜ। ਹਾਂਜੀ ਦੋਸਤੋ, ਗੱਡੀ ਕਰਤੀ ਸਿੱਧੀ ਲੁਧਿਆਣੇ ਨੂੰ, ਆ ਰਹੇ ਹਾਂ। ਹਾਂਜੀ ਦੋਸਤੋ, ਤੇ ਹੁਣ ਡੀਜ਼ਲ ਪਵਾ ਲਈਏ ਗੱਡੀ 'ਚ, ਫਿਰ ਚੱਲਦੇ ਆਂ, ਦੋਰਾਹੇ ਪਹੁੰਚਣ ਵਾਲਾ ਏ। ਹੁਣ ਤੇਲ ਪਵਾ ਲਈਏ। ਆ ਗਿਆ ਇਹਨਾਂ ਦਾ ਭਾਰਤ ਵਾਲਿਆਂ ਦਾ ਪੰਪ। ਹਾਂਜੀ ਮਿੱਤਰ ਪਿਆਰਿਓ, ਬੱਸ ਪਹੁੰਚਣ ਵਾਲਾ ਹੀ ਆ ਲੁਧਿਆਣੇ, ਵੀਹ ਕੁ ਮਿੰਟ ਦਾ ਰਸਤਾ ਰਹਿ ਗਿਆ ਆਪਣਾ। ਆਪਾਂ ਜਾਵਾਂਗੇ ਸਰਸ ਮੇਲਾ ਤੇ ਜੁੜੇ ਰਹੋ, ਦਿਖਾਉਣੇ ਆ ਤੁਹਾਨੂੰ। ਭਤੀਜ ਵੀ ਮਿਲਾਊਂ, ਭਤੀਜੀਆਂ ਨਾਲ ਵੀ ਮਿਲਾਉਂਗਾ ਤੇ ਮਿੱਤਰ ਪਿਆਰਿਆਂ ਨਾਲ ਵੀ ਮਿਲਾਵਾਂਗੇ ਤੁਹਾਨੂੰ। ਹਾਂਜੀ, ਲੁਧਿਆਣਾ ਰਹਿ ਗਿਆ ਸਤਾਰਾਂ ਅਠਾਰਾਂ ਕੁ ਕਿਲੋਮੀਟਰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਲੁਧਿਆਣੇ ਯੂਨੀਵਰਸਿਟੀ ਖੜਾ ਯਾਰ। ਆ ਮੇਰੇ ਭਤੀਜ ਆ, ਇੱਥੇ ਉਹ ਸਟੱਡੀ ਕਰਦੇ ਨੇ ਯੂਨੀਵਰਸਿਟੀ 'ਚ। ਤੇ ਭਤੀਜ ਅਬੋਹਰ ਸਾਈਡ ਤੋਂ ਨੇ ਤੇ ਤੇਰਾ ਜਲਾਲਾਬਾਦ। ਠੀਕ ਆ ਠੀਕ ਆ, ਲਵ ਜੂ ਆ ਤੁਹਾਨੂੰ ਯਾਰ। ਆ ਖੜੇ ਆ ਗੇਟ ਤੇ ਯਾਰ। ਹੋਰ ਦੱਸੋ ਗੱਲਬਾਤ ਮੁੰਡਿਓ, ਓਕੇ ਆ? ਵਧੀਆ ਚੱਲਦੀ ਆ ਪੜ੍ਹਾਈ? ਠੀਕ ਆ ਠੀਕ ਆ ਠੀਕ ਆ। ਗੱਡੀ ਜਾਂਦੀ
ਨਹੀਂ, ਇੱਥੇ ਹੀ ਪਾਰਕਿੰਗ ਪੂਰਕਿੰਗ ਇੱਥੇ ਹੀ ਲਾਣੀ।
ਅੱਛਾ, ਆ ਭਤੀਜ ਮਿਲ ਗਏ ਯਾਰ, ਭਤੀਜਿਆਂ ਨੇ ਐਂਟਰੀ ਕਰਾਤੀ ਦੀ। ਅਹ ਲੁਧਿਆਣੇ ਐਗਰੀਕਲਚਰ ਯੂਨੀਵਰਸਿਟੀ, ਇੱਥੇ ਪੜ੍ਹਦੇ ਨੇ ਭਤੀਜ ਆਪਣੇ। ਉਹ ਠੀਕ ਹੋ ਯਾਰ?
ਹਾਂਜੀ ਹਾਂਜੀ, ਬਹੁਤ ਵਧੀਆ।
ਵਧੀਆ ਵਧੀਆ। ਹੁਣ ਆਪਾਂ ਸਿੱਧਾ ਚੱਲੀਏ ਕਿ ਉਰੋਂ ਮੋੜ ਲਈਏ ਇੱਧਰ ਨੂੰ?
ਇਹਦੇ ਸੱਜੇ।
ਇੱਧਰ ਨੂੰ?
ਹਾਂਜੀ।
ਅੱਛਾ, ਹਾਂਜੀ ਮਿੱਤਰ ਪਿਆਰਿਓ, ਆ ਮੇਰੇ ਭਤੀਜ ਨੇ, ਉਰੇ ਪੜ੍ਹਦੇ ਨੇ ਯੂਨੀਵਰਸਿਟੀ ਐਗਰੀਕਲਚਰ। ਇਹਨਾਂ ਨਾਲ ਆ ਗਿਆ ਸੀਗਾ ਅੰਦਰ ਨੂੰ ਮੈਂ। ਹੁਣ ਇੱਥੇ ਦਾ ਤੁਹਾਨੂੰ ਮਾਹੌਲ ਚਾਲ ਦਿਖਾਉਣੇ ਆ, ਉਧਰ ਮੇਲਾ ਵੀ ਦਿਖਾਵਾਂਗੇ ਤੁਹਾਨੂੰ, ਸਾਰਾ ਕੁਝ ਦਿਖਾਵਾਂਗੇ ਸਿਸਟਮ। ਹੋਰ ਦੱਸੋ, ਠੀਕ ਹੋ? ਹਾਂਜੀ, ਲੁਧਿਆਣੇ ਆ ਜੀ ਯੂਨੀਵਰਸਿਟੀ। ਆ ਮੇਰਾ ਭਤੀਜ ਖੜਾ ਏ, ਬਾਹਰ ਤੋਂ ਆਇਆ ਪਿਆ ਏ, ਤੇ ਆ ਵੀ ਭਤੀਜ ਖੜਾ ਏ ਮਗਰ। ਤੇ ਢਾਈ ਮਹੀਨੇ ਹੋ ਗਿਆ ਇਹਨੂੰ।
ਹਾਂਜੀ, ਢਾਈ ਕੁ ਮਹੀਨੇ।
ਠੀਕ ਆ। ਦੇਖੋ ਕਿੰਨੀ ਵਧੀਆ ਸੋਚ ਆ ਭਤੀਜ ਦੀ, ਬਾਹਰ ਸੀਗਾ, ਬਾਹਰ ਨੂੰ ਅਲਵਿਦਾ ਕਰਕੇ ਪੱਕੇ ਹੀ ਆ ਗਿਆ ਇੱਥੇ। ਬਹੁਤ ਵਧੀਆ ਗੱਲ ਆ। ਜੇ ਤੁਸੀਂ ਵੀ ਬਾਹਰ ਗਏ ਹੋਏ ਹੋ, ਦੋ ਚਾਰ ਸਾਲ ਕੰਮ ਕਰੋ, ਕੱਢ ਕੇ ਪੈਸਾ ਕਮਾਓ, ਵਾਪਸ ਆ ਜਾਓ ਆਪਦਾ।
ਸਹੀ ਗੱਲ ਹੈ ਜੀ।
ਠੀਕ ਨਹੀਂ ਭਤੀਜ?
ਉਰੇ ਵਧੀਆ ਜੀ।
ਹਾਂ, ਇੱਥੇ ਬਹੁਤ ਜੰਗਾੜ ਆ ਉਰੇ, ਨਾਲ ਕੰਮਕਾਰ ਬਹੁਤ ਆ। ਫਿਰ ਇੱਥੇ ਬਾਹਰ ਲਿਆ ਕੇ ਉਰੇ ਰੇੜੀਆਂ ਲਾਈ ਜਾਂਦੇ ਨੇ।
ਸਹੀ ਗੱਲ।
ਹਾਂਜੀ, ਇੱਥੇ ਆ ਨੈਸਲੇ, ਕਿਹੜਾ ਆ ਆਹ ਨੈਸ ਕੈਫੇ, ਹਾਂ ਉੱਥੇ ਖੜੇ ਆ।
ਨੈਸਕੈਫੇ
ਆ ਭਤੀਜ ਆ ਗਏ, ਆ ਵੀ ਇੱਥੋਂ ਲੋਕਲੇ ਨੇ। ਕਿਹੜੇ ਕਾਲਜ ਪੜ੍ਹਦੇ ਹੋ?
ਖਾਲਸਾ ਕਾਲਜ।
ਠੀਕ ਆ ਠੀਕ ਆ। ਆ ਵੀ ਲੁਧਿਆਣੇ ਉਹ ਦੇਖਣ ਆਏ ਨੇ ਮੇਲਾ, ਸਾਰਸ ਮੇਲਾ। ਇਕੱਲੇ ਹੋ ਆਏ ਹੋ ਕਿ ਨਾਲ ਗਰਲ ਗੁਰਲ ਫਰੈਂਡ ਵੀ ਆਈ ਆ?
ਕੱਲੇ ਹੀ ਆਏ ਚਾਰ ਜਾਣੇ ਆ, ਕੱਲੇ ਹੀ ਆਏ ਆ, ਕੱਲੇ।
ਸਿੰਗਲੇ ਆਏ ਹੋ?
ਹਾਂਜੀ ਹਾਂਜੀ।
ਠੀਕ ਆ ਠੀਕ ਆ। ਹੋਰ ਦੱਸੋ, ਸੇਵਾ ਮੇਰੇ ਲਾਇਕ ਕੋਈ ਚਾਹ ਪਾਣੀ ਹੈ?
ਨਹੀਂ ਨਹੀਂ, ਬਸ ਬਸ, ਧੰਨਵਾਦ। ਨਹੀਂ ਨਹੀਂ, ਬਸ ਬਸ।
ਓਕੇ ਆ, ਠੀਕ ਆ ਠੀਕ ਆ ਭਤੀਜ।
ਓਕੇ ਓਕੇ। ਬਲੌਗ ਬਲੌਗ ਬਣਾਉਂਦੇ ਆ ਅਸੀਂ, ਆਉਣ ਲੱਗੇ ਆ।
ਹਾਂਜੀ ਮਿੱਤਰ ਪਿਆਰਿਓ, ਆ ਭਤੀਜ ਵੀ ਆ ਗਏ ਆਪਣੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ? ਆ ਜਾ ਲੈ, ਤੂੰ ਵੀ ਆ ਜਾਓ ਮੁੰਡਿਆ। ਭਤੀਜ ਆ ਗਏ ਸਾਰੇ, ਵਧੀਆ ਮਾਹੌਲ ਬਣਿਆ ਪਿਆ। ਕਹਿੰਦੇ ਰਾਤ ਨੂੰ ਆਉਣਾ ਸੀ, ਰਾਤ ਨੂੰ ਜਾਰੇ ਵਧੀਆ ਹੁੰਦਾ ਏ ਮੇਲਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਹੈਗੀ। ਹੋਰ ਦੱਸੋ ਭਤੀਜਿਓ, ਓਕੇ ਰਿਪੋਰਟ?
ਬਸ ਠੀਕ ਠਾਕ ਜੀ, ਵਧੀਆ ਚਾਚਾ ਜੀ।
ਹਾਂਜੀ ਹਾਂਜੀ। ਕੋਈ ਚਾਹ ਪਾਣੀ ਪੀਣਾ ਏ?
ਨਹੀਂ ਨਹੀਂ, ਬਸ ਬਸ।
ਓਕੇ ਰਿਪੋਰਟ ਹੋਈ ਵੀ ਪੂਰੀ?
ਹਾਂਜੀ ਹਾਂਜੀ।
ਬਸ ਠੀਕ ਆ, ਓਕੇ ਹੋ ਚਾਹੀਦੀ ਆ ਭਤੀਜ। ਲਵ ਜੂ ਆ ਤੁਹਾਨੂੰ।
Love you, love you ਜੀ, ਲਵ
ਆ ਟਰੱਕ ਭਰ ਕੇ। ਹਾਂਜੀ, ਯੂਨੀਵਰਸਿਟੀ ਉਹ ਹੈਗੇ ਆ। ਹੁਣ ਭਤੀਜਿਆਂ ਨਾਲ ਚੱਲਿਆ ਮੈਂ ਉਧਰ ਨੂੰ ਮੇਲੇ ਵਾਲੇ ਪਾਸੇ ਨੂੰ। ਤੇ ਭਤੀਜ ਆਪਣਾ ਬਾਹਰ ਤੋਂ ਆਇਆ ਪਿਆ ਏ, ਕੈਨੇਡਾ ਤੋਂ ਭਤੀਜ। ਗੱਲ ਯਾਰ, ਤੂੰ ਮੈਨੂੰ ਭਤੀਜ ਪਹਿਲਾਂ ਦੱਸਦਾ, ਮੈਂ ਨੰਬਰ ਲੈ ਲੈਂਦਾ। ਹਾਂ, ਇਹ ਖਾਸੀ ਬੜੀ ਆ ਯੂਨੀਵਰਸਿਟੀ। ਕਿੰਨੇ ਕਿੱਲਿਆਂ ਚ ਹੋਊਗੀ ਆ ਵੀਰੇ?
ਇਹ ਵੈਸੇ ਉਹ ਜਿਹੜਾ ਕੈਂਪਸ ਏਰੀਆ ਹੈਗਾ ਉਹ ਪੰਦਰਾਂ ਸੌ ਏਕੜ ਹੈ ਤੇ ਜਿਹੜੀ ਜ਼ਮੀਨ
ਹਾਂ ਹਾਂ,
ਮਾਲਕੀ ਇਹਨਾਂ ਦੀ।
ਹੂੰ, ਠੀਕ ਆ ਠੀਕ ਆ।
ਮਾਲਕੀ ਹੈਗੀ ਉਹ ਪਚਵੰਜਾ ਸੌ ਏਕੜ।
ਹੁਣ ਦੇਖਦੇ ਆ ਜੀ ਉਧਰ ਮਾੜਾ ਜਿਹਾ ਮੇਲਾ ਜਿਹਾ ਜਾ ਕੇ। ਤੁਸੀਂ ਦੱਸੋ, ਇੱਥੇ ਪੜ੍ਹਦੇ ਹੋ ਤੁਸੀਂ?
ਬਾ ਬਹੁਤ ਵਧੀਆ।
ਹਾਂਜੀ ਹਾਂਜੀ, ਇੱਥੇ ਪੜ੍ਹਦੇ।
ਠੀਕ ਆ ਠੀਕ ਆ। ਆ ਭਤੀਜ ਮਿਲ ਗਏ ਯਾਰ ਆਪਣੇ ਲੁਧਿਆਣੇ, ਆ ਮੇਲੇ 'ਚ ਹੈਗੇ ਆ, ਸਰਸ ਮੇਲਾ।
ਸਰਸ ਮੇਲਾ ਜੀ, ਸਰਸ ਮੇਲਾ।
ਠੀਕ ਆ ਠੀਕ ਆ। ਤੁਸੀਂ ਪੜ੍ਹਦੇ ਹੋ ਭਤੀਜ ਇੱਥੇ?
ਹਾਂਜੀ, ਪੜ੍ਹਦੇ ਜੀ।
ਅੱਛਾ, ਕੀ ਕੀ ਲਿਆ ਵਿਆ ਉਹ ਕੋਰਸ?
ਐਮ ਏ ਇਕਨੋਮਿਕਸ ਜੀ, ਗਵਰਨਮੈਂਟ ਕਾਲਜ।
ਉਰੇ ਅੰਦਰੇ?
ਨਾ, ਐਸ ਸੀ ਡੀ ਗਵਰਨਮੈਂਟ ਕਾਲਜ ਲੁਧਿਆਣੇ।
ਹਾਂ, ਠੀਕ ਆ ਠੀਕ ਆ। ਫਿਰ ਇੱਥੇ ਮੇਲਾ ਦੇਖਣ ਆਏ ਦੀ?
ਬਿਲਕੁਲ ਜੀ, ਉਰੀ ਹੁੰਦੇ ਹਾਂ ਅਸੀਂ।
ਤੁਹਾਨੂੰ ਤੁਹਾਨੂੰ ਦੇਖਣਾ ਸੀ ਜੀ।
ਠੀਕ ਆ ਠੀਕ ਆ।
ਤੁਹਾਨੂੰ ਦੇਖਣ ਆਏ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੱਭ ਜੂਗਾ ਤੁਹਾਨੂੰ ਮੁੰਡਿਓ। ਹਾਂ ਹਾਂਜੀ ਮਿੱਤਰੋ, ਆ ਵੀ ਭਤੀਜ ਮਿਲ ਗਏ ਆਪਣੇ ਮੇਲੇ 'ਚ। ਹਾਂਜੀ, ਉਰੇ ਮੇਲੇ 'ਚ ਹੈਗੇ ਆ, ਭਤੀਜ ਮਿਲ ਗਏ ਆਪਣੇ। ਠੀਕ ਹੋ ਮੁੰਡਿਓ? ਹਾਂਜੀ, ਲੁਧਿਆਣੇ ਆ ਜੀ ਮੇਲੇ ਜੇ 'ਚ। ਆ ਮੁੰਡੇ ਕਹਿੰਦੇ ਚਾਚੇ ਸ਼ਾਮ ਨੂੰ ਰੌਣਕਾਂ ਜ਼ਿਆਦਾ ਹੁੰਦੀਆਂ ਨੇ। ਸ਼ਾਮ ਨੂੰ ਜ਼ਿਆਦਾ ਹੁੰਦੀ ਆ ਰੌਣਕ ਭਤੀਜ?
ਬਹੁਤ ਰੌਣਕ ਹੁੰਦੀ ਹੈ ਜੀ ਸ਼ਾਮ ਨੂੰ, ਸ਼ਾਮ ਨੂੰ ਮਾਹੌਲ ਮਤਲਬ ਠੰਡਾ ਠੰਡਾ, ਲਾਈਟਿੰਗ।
ਅੱਛਾ, ਠੀਕ ਆ ਠੀਕ ਆ। ਹਾਂ ਚੱਲ ਉਰੇ ਵੀ ਠੀਕ ਆ, ਜਿਹੜੇ ਆ ਬੂਟਿਆਂ ਥੱਲੇ ਆਹ ਬੈਠੇ ਨੇ।
ਬਿਲਕੁਲ ਬਿਲਕੁਲ।
ਹਾਂ, ਇੱਕ ਮੀਂਹ ਪਏ ਕਰਕੇ ਮੌਸਮ ਵੀ ਠੰਡਾ ਹੋਇਆ ਪਿਆ।
ਨਹੀਂ, ਸਹੀ ਗੱਲ।
ਹਾਂ, ਹੋਰ ਠੀਕ ਹੋ?
ਹਾਂ, ਵਧੀਆ ਜੀ, ਫਸਟ ਕਲਾਸ।
ਠੀਕ ਆ, ਠੀਕ ਆ, ਵਧੀਆ ਹੀ ਚਾਹੀਦਾ ਭਤੀਜ। ਮਿੱਤਰ ਪਿਆਰਿਓ, ਦੇਖੋ ਲੁਧਿਆਣੇ ਦਾ ਮੇਲਾ ਸਰਸ ਚੱਲ ਪਈ। ਹਾਂਜੀ, ਸਤਿ ਸ੍ਰੀ ਅਕਾਲ। ਇੱਥੇ ਮੇਲੇ 'ਚ ਆਏ ਵੇ ਆ ਜੀ ਲੁਧਿਆਣੇ, ਤੇ ਆ ਮੇਰਾ ਭਤੀਜ ਮਿਲ ਗਿਆ, ਘਨੌਰ ਕੋਲ ਪਿੰਡ ਆ ਭਤੀਜ ਦਾ ਕਪੂਰੀ। ਤੇ ਇਹਨਾਂ ਨੇ ਵੀ ਇੱਥੇ ਕੱਪੜੇ ਦੀ ਸਟਾਲ ਲਾਈ ਵੀ ਹੈਗੀ ਆ ਨਾ ਰਹਿਣ ਦੇ ਰਹਿਣ ਦੇ ਮਤਲਬ ਸਟਾਲ ਲਾਈ ਵੀ ਹੈਗੀ ਆ। ਤੇ ਕਹਿੰਦਾ ਚਾਚੇ ਛੁੱਟੀਆਂ ਨੇ, ਪੜ੍ਹਨਾ ਏ ਹੁਣ? ਪਤਾ ਕਰਨਾ ਮੈਂ ਤੇਰੇ ਘਰਦਿਆਂ ਤੋਂ ਜੇ ਨੰਬਰ ਘੱਟ ਆ ਗਏ। ਕਿਹੜੀ ਕਲਾਸ ਦੀ ਜੀ ਇਹਦੀ? ਦਸਵੀਂ। ਠੀਕ ਆ, ਠੀਕ ਆ। ਹਾਂਜੀ, ਜਿੰਨੇ ਵੀ ਮੇਰੇ ਭਤੀਜ ਬਲੌਗ ਦੇਖਣਗੇ, ਔਰ ਇੱਕ ਸੌ ਚਾਰ ਨੰਬਰ ਆ ਬੂਥ ਨੰਬਰ, ਮਤਲਬ ਕੱਪੜਾ ਇੱਕ ਵਾਰ ਜ਼ਰੂਰ ਦੇਖ ਕੇ ਜਾਇਓ ਯਾਰ। ਤੇ ਸਤਿ ਸ੍ਰੀ ਅਕਾਲ। ਹਾਂਜੀ ਮਿੱਤਰ ਪਿਆਰਿਓ, ਆ ਭਤੀਜ ਆ ਗਏ ਆਪਣੇ, ਆ ਵੀ ਸਕੂਲ ਨਾਲ ਆਏ ਵੇ ਹੈਗੇ ਨੇ ਇੱਥੇ ਲੁਧਿਆਣੇ। ਠੀਕ ਹੋ?
ਹਾਂਜੀ ਹਾਂਜੀ ਵਧੀਆ ਜੀ।
ਪੜ੍ਹਾਈ ਪਲੱਸ ਟੂ ਦੀ ਆ?
ਹਾਂਜੀ ਹਾਂਜੀ।
ਨੰਬਰ ਵਧੀਆ ਲਿਓ ਖਿੱਚ ਕੇ। ਹਾਂ, ਲਵ ਜੂ ਆ ਤੁਹਾਨੂੰ ਟਰੱਕ ਭਰ ਕੇ। ਹਾਂਜੀ, ਆ ਮੇਰੇ ਭਤੀਜ ਮਿਲੇ ਨੇ, ਆ ਵੀ ਲੁਧਿਆਣੇ ਯੂਨੀਵਰਸਿਟੀ ਪੜ੍ਹਦੇ ਨੇ। ਲਵ ਜੂ ਆ ਤੁਹਾਨੂੰ ਮੁੰਡਿਓ, ਦੱਬ ਕੇ ਪੜ੍ਹੋ, ਮਾਂ-ਬਾਪ ਦਾ ਨਾਮ ਰੌਸ਼ਨ ਕਰੋ। ਠੀਕ ਹੈ ਜੀ, ਚਲੋ ਓਕੇ ਕੱਟਦੇ। ਹਾਂਜੀ ਮਿੱਤਰ ਪਿਆਰਿਓ, ਲੁਧਿਆਣੇ ਹੈਗੇ ਆ ਮੇਲੇ 'ਚ ਤੇ ਬਹੁਤ ਭਤੀਜ ਮਿਲੇ ਇੱਥੇ, ਭਤੀਜੀਆਂ ਵੀ ਮਿਲੀਆਂ ਯਾਰ। ਪੰਦਰਾਂ ਤਰੀਕ ਤੱਕ ਆ, ਕਹਿੰਦੇ ਫੇਰ ਆਇਓ, ਕਹਿੰਦੇ ਰਾਤ ਨੂੰ ਹੀ ਦੇਖਣ ਵਾਲਾ ਜ਼ਿਆਦਾ ਹੈ। ਮੈਂ ਚੱਲ ਕੋਸ਼ਿਸ਼ ਕਰਾਂਗੇ ਭਾਈ ਜੇ ਟਾਈਮ ਲੱਗਿਆ ਤਾਂ। ਤੇ ਮਾਹੌਲ ਤਾਂ ਵਧੀਆ ਯਾਰ। ਤੇ ਉਹ ਮਗਰ ਵੀ ਭਤੀਜ ਆ ਰਹੇ ਨੇ ਤੁਰੇ। ਹਾਂ ਹਾਂਜੀ, ਲੁਧਿਆਣੇ ਆ ਜੀ ਇੱਥੇ ਆ ਲੋਲ ਚਲੂਲ ਜੇ ਝੂੰਡਦੇ ਆ। ਹੁਣ ਦਿਖਾ ਦੇ ਉਹ ਵੀ ਉੱਧਰ ਨੂੰ ਘੁਮਾ ਕੇ, ਆ ਵੀ ਦਿਖਾ ਦੇ ਭਤੀਜ, ਆ ਦਿਖਾ ਦੇ ਮੁੰਡਿਆਂ ਨੂੰ। ਆ ਕੱਟਦੇ ਲੱਪੀ। ਠੀਕ ਆ, ਠੀਕ ਆ, ਹੋ ਠੀਕ ਆ, ਹੋ ਗਿਆ ਕੰਮ। ਹਾਂਜੀ, ਲੁਧਿਆਣੇ ਆ ਜੀ, ਹੁਣ ਚੱਲਦੇ ਆ ਆਪਾਂ ਵਾਪਸ ਫਤਿਹਗੜ੍ਹ ਸਾਹਿਬ ਨੂੰ।
ਆਏ।
ਆ ਮੇਰੇ ਭਤੀਜ ਆ ਗਏ ਤੇ ਆ ਵੀ ਆਪਣਾ ਭਤੀਜ ਆ। ਤੁਸੀਂ ਉਰੇ ਪੜ੍ਹਦੇ ਹੋ ਭਤੀਜ?
ਹਾਂਜੀ ਹਾਂ।
ਹਾਂ, ਕਿਹੜਾ ਡਿਪਾਰਟਮੈਂਟ ਆ?
ਹਾਂਜੀ
ਵੈਟਰਨਰੀ। ਵੈਟਰਨਰੀ, ਵਧੀਆ ਡਿਪਾਰਟਮੈਂਟ ਤਾਂ ਤੁਹਾਡਾ।
ਹਾਂਜੀ ਹਾਂਜੀ, ਵਧੀਆ ਮਾਹੌਲ।
ਫਿਰ ਉਰੇ ਹੋਸਟਲ 'ਚ ਰਹਿਣੇ ਹੋ?
ਨਹੀਂ ਨਹੀਂ, ਪਿੰਡੋਂ ਹੀ ਆਈ ਆਈ ਦਾ।
ਅੱਛਾ, ਡੇਲੀ। ਕਿੰਨੇ ਕਿਲੋਮੀਟਰ ਪੈ ਜਾਂਦਾ ਤੁਹਾਨੂੰ ਇੱਥੋਂ?
ਤੀਹ ਪੈਂਤੀ ਪੈ ਜਾਂਦਾ।
ਪੈਂਤੀ।
ਹਾਂਜੀ, ਤੀਹ ਪੈਂਤੀ ਇੱਕ ਕੀ ਪੈਂਦਾ।
ਠੀਕ ਆ, ਠੀਕ ਆ, ਠੀਕ ਆ। ਹੋਰ ਦੱਸੋ ਨਵੀਂ ਤਾਜੀ ਕੋਈ ਗੱਲਬਾਤ?
ਬਹੁਤ ਚੜ੍ਹਦੀ ਕਲਾ ਜੀ, ਤੁਸੀਂ ਦੱਸੋ?
ਬਸ ਚੜ੍ਹਦੀ ਕਲਾ ਹੀ ਚਾਹੀਦੀ ਆ। ਐਨ ਓਕੇ ਆ ਭਤੀਜ, ਓਕੇ ਰਿਪੋਰਟ।
ਬਸ ਠੀਕ ਆ ਜੀ।
ਬਹੁਤ ਭਤੀਜ ਭਤੀਜੀਆਂ, ਭੈਣ ਭਰਾ, ਬਜ਼ੁਰਗ ਮਿਲੇ ਯਾਰ ਇੱਥੇ, ਰੂਹ ਖੁਸ਼ ਕਰਤੀ ਯਾਰ। ਦੇਖ ਲਓ ਇੰਨਾ ਤੁਸੀਂ ਪਿਆਰ ਕਰਦੇ ਹੋ। ਹੁਣ ਚੱਲਦੇ ਹਾਂ ਆਪਾਂ ਬਰਸੀਨ ਦਾ ਬੀਜ ਲੈ ਕੇ ਬਾਹਰ ਤੋਂ ਫਤਿਹਗੜ੍ਹ ਸਾਹਿਬ ਨੂੰ। ਆਹ ਐਗਰੀਕਲਚਰ ਯੂਨੀਵਰਸਿਟੀ ਦਾ ਤੁਹਾਡਾ ਗੇੜਾ ਮਰਾ ਦਈਏ ਭਾਈ ਯੂਨੀਵਰਸਿਟੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਹਾਂਜੀ, ਲੁਧਿਆਣਾ ਯੂਨੀਵਰਸਿਟੀ ਆ। ਆ ਮੇਰੇ ਭਤੀਜ ਆ ਗਏ ਤੇ ਇੱਥੇ ਪੜ੍ਹਦੇ ਹੈਗੇ ਨੇ। ਹੋ ਠੀਕ ਹੋ ਮੁੰਡਿਓ?
ਵਧੀਆ ਜੀ ਵਧੀਆ।
ਵਧੀਆ ਜੀ ਵਧੀਆ।
ਮੇਲਾ ਘੁੰਮ ਲੈ
ਘੁੰਮ ਲਈ, ਘੁੰਮ ਲਈ,
ਹਾਂਜੀ ਹਾਂਜੀ।
ਕਿ ਘੁੰਮਣਾ ਏ?
ਘੁੰਮ ਲਏ।
ਘੁੰਮ ਲਏ ਜੀ, ਹੁਣ ਤਾਂ ਗੇੜੀਆਂ ਤੇ ਨੇ।
ਠੀਕ ਆ, ਠੀਕ ਆ। ਨਾ ਨਾ, ਠੀਕ ਆ, ਠੀਕ ਆ।
ਗੇੜਾ ਗੂੜਾ ਕੱਢ ਕੇ ਜੇਬ ਨਿਕਲ।
ਤੇ ਆ ਵੀ ਭਤੀਜ ਨੇ। ਤੁਸੀਂ ਪੜ੍ਹਦੇ ਹੋ ਇੱਥੇ?
ਹਾਂਜੀ ਜੀ।
ਹੈਂ, ਕਿੰਨਵਾਂ ਸਾਲ ਆ ਤੁਹਾਨੂੰ?
ਸਾਡਾ ਸੈਕਿੰਡ ਈਅਰ ਆ।
ਠੀਕ ਆ, ਠੀਕ ਆ। ਹੋਰ ਦੱਸੋ ਗੱਲਬਾਤ?
ਵਧੀਆ ਜੀ, ਬਹੁਤ ਬਹੁਤ ਵਧੀਆ।
ਓਕੇ ਆ ਰਿਪੋਰਟ? ਨਾ ਵਧੀਆ ਹੀ ਚਾਹੀਦਾ ਭਤੀਜ। ਲਵ ਜੂ ਆ ਤੁਹਾਨੂੰ ਸਾਰਿਆਂ ਨੂੰ ਯਾਰ, ਯੂਨੀਵਰਸਿਟੀ ਵਧੀਆ ਤੁਹਾਡੀ। ਹਾਂਜੀ, ਆ ਭਤੀਜ ਮਿਲੇ ਨੇ ਮੈਨੂੰ ਉਰੇ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਖੜੇ ਹੈਗੇ ਆ ਤੇ ਭਤੀਜ ਇੱਥੇ ਪੜ੍ਹਦੇ ਨੇ। ਲੋਕ ਲੋਕ ਲਿਓ ਸਾਰੇ?
ਹਾਂਜੀ ਹਾਂਜੀ, ਲੋਕਲ ਹੀ ਆ ਜੀ।
ਹੋਰ ਗੱਲਬਾਤ ਓਕੇ ਆ ਪੂਰੀ?
ਮਾਹੌਲ ਐਨ ਪੂਰਾ ਓਕੇ ਆ ਹੈ।
ਹਾਂਜੀ ਹਾਂਜੀ।
ਰਾਤ ਨੂੰ ਕਿੰਨੇ ਵਜੇ ਤੱਕ ਹੁੰਦਾ ਮੇਲਾ?
ਰਾਤ ਨੂੰ ਦਸ ਵਜੇ, ਗਿਆਰਾਂ ਬਾਰਾਂ ਵਜੇ ਆਰਾਮ।
ਹਾਂ, ਗਿਆਰਾਂ ਬਾਰਾਂ ਵਜੇ ਤੱਕ। ਠੀਕ ਆ, ਠੀਕ ਆ। ਸਿੰਗਰ ਕਿਹੜਾ ਵਧੀਆ ਆਉਣਾ ਏ?
ਰਾਮ ਭੁੱਲਰ ਨੇ ਆਉਣਾ ਅੱਜ।
ਅੱਛਾ, ਠੀਕ ਆ।
ਦਿਲਪ੍ਰੀਤ ਢਿੱਲੋਂ ਨੇ ਆਉਣਾ ਜੀ।
ਹੂੰ, ਢਿੱਲੋਂ ਨੇ। ਠੀਕ ਆ, ਠੀਕ ਆ। ਬਾਹਰ ਰੋਕਦੇ ਪੁੱਤ। ਹਾਂਜੀ, ਭਤੀਜ ਮਿਲ ਗਏ ਦੀ ਯਾਰ ਇੱਥੇ, ਫਿਰ ਰੁਕਣਾ ਪੈ ਗਿਆ। ਹੁਣ ਚੱਲਦੇ ਹਾਂ ਆਪਾਂ ਬਰਸੀਨ ਦਾ ਬੀਜ ਲੈ ਕੇ ਪਿੰਡ ਵੱਲ ਨੂੰ। ਮਾਹੌਲ ਵਧੀਆ ਇੱਥੇ ਯਾਰ, ਮਤਲਬ ਚੱਕ ਲੋ ਧਰ ਲੋ ਕਰਾਤੀ ਪੂਰੀ ਭਤੀਜ ਭਤੀਜੀਆਂ ਨੇ ਲੁਧਿਆਣੇ ਵਾਲਿਆਂ ਨੇ, ਆਨੰਦ ਆ ਗਿਆ ਯਾਰ। ਆਪਣੇ ਭਤੀਜ
ਬੜੀ ਸਖਤ ਆ ਥੋੜਾ ਜਿਹਾ।
ਅੱਛਾ, ਆਹ ਆਪਣੇ ਭਤੀਜ ਮਿਲ ਗਏ ਯਾਰ ਯੂਨੀਵਰਸਿਟੀ ਤੇ, ਭਤੀਜਾ ਬਾਹਰ ਤੋਂ ਆਏ ਵੇ ਨੇ, ਦੂਏ ਇੱਥੋਂ ਹੀ ਨੇ। ਹੋ ਠੀਕ ਹੋ?
ਵਧੀਆ ਜੀ, ਵਧੀਆ।
ਲਵ you ਆ, ਲਵ you ਤੁਹਾਨੂੰ ਯਾਰ। ਹਾਂਜੀ ਦੋਸਤੋ, ਚੱਲਦੇ ਆ ਹੁਣ ਆਪਾਂ ਫਤਿਹਗੜ੍ਹ ਸਾਹਿਬ ਨੂੰ। ਭਤੀਜਿਆਂ ਨੇ ਯਾਰ ਰੂਹ ਖੁਸ਼ ਕਰਤੀ ਭਤੀਜਿਆਂ ਨੇ ਲੁਧਿਆਣੇ ਯੂਨੀਵਰਸਿਟੀ। ਹਾਂਜੀ ਭਤੀਜਿਓ, ਮੇਲਾ ਦੇਖ ਲਿਆ, ਹੁਣ ਚੱਲਦੇ ਆ ਆਪਾਂ ਪਿੰਡ ਨੂੰ। ਓਕੇ ਰਿਪੋਰਟ ਆ ਪੂਰੀ ਮੇਲੇ ਦੀ। ਹਾਂਜੀ, ਹੁਣ ਜਾ ਰਹੇ ਹਾਂ ਯੂਨੀਵਰਸਿਟੀ ਤੋਂ ਆਪਾਂ ਪਿੰਡ ਵੱਲ ਨੂੰ। ਆ ਗਿਆ, ਆ ਗਿਆ। ਹਾਂਜੀ, ਲੁਧਿਆਣੇ ਆਇਆ ਵੀ ਆ, ਗੇਟ ਤੇ ਆਪਣੇ ਭਤੀਜ ਬੈਠੇ ਨੇ, ਕੋਈ ਨੌਕਰੀਆਂ ਨੂਕਰੀਆਂ ਦੇ ਸੰਬੰਧ ਵਿੱਚ ਬੈਠੇ ਨੇ। ਆਹ ਧਰਨਾ ਲਾਇਆ ਪਿਆ ਇਹਨਾਂ ਦਾ ਲੁਧਿਆਣੇ। ਹਾਂਜੀ, ਆ ਮੁੰਡੇ ਕਈ ਦਿਨਾਂ ਦੇ ਬੈਠੇ ਨੇ ਇੱਥੇ ਲੁਧਿਆਣਾ ਯੂਨੀਵਰਸਿਟੀ ਦੇ ਗੇਟ ਦੇ ਉੱਪਰ ਧਰਨਾ ਲੱਗਿਆ ਹੋਇਆ ਹੈ। ਅਸੀਂ ਤਾਂ ਇਹੀ ਕਹਾਂਗੇ ਕਿ ਸਰਕਾਰ ਨੂੰ ਜਲਦ ਤੋਂ ਜਲਦ ਇਹਨਾਂ ਦੀ ਸੁਣਨੀ ਚਾਹੀਦੀ ਆ। ਭਗਵੰਤ ਸਿੰਘ ਮਾਨ ਨੂੰ ਇਹਨਾਂ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ ਨੇ। ਜੇ ਇੱਥੇ ਹੀ ਨੌਕਰੀਆਂ ਮਿਲਣਗੀਆਂ, ਫਿਰ ਇਹਨਾਂ ਨੂੰ ਬਾਹਰ ਜਾਣ ਦੀ ਕੀ ਲੋੜ ਆ ਸਾਡੇ ਯੂਥ ਨੂੰ, ਠੀਕ ਆ ਨਾ? ਬਾਕੀ ਗੱਲ ਐ ਹੈਗੀ ਆ ਭਤੀਜੀ, ਉਹ ਚਾਚੇ ਕੋਲ ਤਾਂ ਤੁਹਾਡੇ ਕੋਲ ਕੋਈ ਪਾਵਰ ਨਹੀਂ ਹੈਗੀ। ਕਦੇ ਤੁਹਾਡੇ ਚਾਚੇ ਦੇ ਹੱਥ 'ਚ ਕੋਈ ਮਾੜਾ ਮੋਟਾ ਸਿਸਟਮ ਆਇਆ, ਆਪਾਂ ਜ਼ਰੂਰ ਕਰਾਂਗੇ, ਗੱਲ ਉਰੇ ਮੁੱਕਦੀ ਆ, ਠੀਕ ਆ ਨਾ? ਕਿਉਂਕਿ ਵੋਟਾਂ 'ਚ ਪੰਗਾ ਸਤਾਈ 'ਚ ਮੈਂ ਵੀ ਲੈ ਰਿਹਾ ਐਤਕੀ। ਜੇ ਬਾਬੇ ਨੇ ਬਾਂਹ ਫੜ ਲਈ ਫੇਰ ਜ਼ਰੂਰ ਸੋਚਾਂਗੇ ਸਿਸਟਮ ਬਾਰੇ, ਭਤੀਜ ਗੱਲ ਆਇਆ, ਠੀਕ ਹੈ ਨਾ? ਬਾਕੀ ਆਪਾਂ ਤੁਹਾਡੇ ਨਾਲ ਆ, ਜਿੱਥੇ ਵੀ ਤੁਸੀਂ ਮੈਨੂੰ ਬੁਲਾਉਂਗੇ ਮੈਂ ਤੁਹਾਡੇ ਨਾਲ ਆ, ਠੀਕ ਆ?
ਫੁੱਲ ਸਪੋਰਟ ਹੈ ਜੀ, ਟੈਨਸ਼ਨ ਨਾ ਲਓ ਪੂਰੀ ਪੂਰੀ।
ਮੈਂ ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤੇ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਦੀ ਸੁਣੀ ਜਾਵੇ, ਮੁੰਡਿਆਂ ਦੀਆਂ ਬਹੁਤ ਸਾਮੀਆਂ ਖਾਲੀ ਪਈਆਂ ਨੇ, ਤੁਰੰਤ ਭਰੀਆਂ ਜਾਣ ਉਹ, ਠੀਕ ਆ? ਜਦੋਂ ਇੰਨੀਆਂ ਸਾਮੀਆਂ ਖਾਲੀ ਪਈਆਂ ਨੇ, ਖਾਲੀ ਰੱਖ ਕੇ ਕਿਆ ਫਾਇਦਾ ਫਿਰ? ਜੇ ਤੁਸੀਂ ਇਹਨਾਂ ਨੂੰ ਨੌਕਰੀਆਂ ਦਓਗੇ, ਤੁਹਾਡੇ ਤਾਂ ਨੰਬਰੇ ਬਣਨਗੇ ਕਿ ਹਾਂ ਸਰਕਾਰ ਨੇ ਇੰਨੀਆਂ ਨੌਕਰੀਆਂ ਦੇਤੀਆਂ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਜੀ ਆਹ ਇਹਨਾਂ ਦੀ ਮੰਗ ਜਲਦ ਤੋਂ ਜਲਦ ਸਰਕਾਰ ਪੂਰੀ ਕਰੇ। ਬਾਕੀ ਆਪਾਂ ਤੁਹਾਡੇ ਨਾਲ ਆ ਭਤੀਜ, ਜਿੱਥੇ ਕਹੋਗੇ ਆਪਾਂ ਆਵਾਂਗੇ, ਠੀਕ ਹੈ ਜੀ? ਹਾਂਜੀ ਦੋਸਤੋ, ਹੁਣ ਪਿੰਡ ਨੂੰ ਜਾ ਰਹੇ ਹਾਂ। ਮੈਂ ਆ ਭਤੀਜਿਆਂ ਕੋਲ ਖੜ ਗਿਆ ਸੀ, ਇਹਨਾਂ ਦਾ ਵਿਚਾਰਿਆਂ ਦਾ ਉਰੇ ਧਰਨਾ ਲੱਗਿਆ ਪਿਆ ਲੁਧਿਆਣੇ ਗੇਟ ਦੇ ਮੂਹਰੇ। ਹੋ ਠੀਕ ਹੋ ਯਾਰ?
ਵਧੀਆ ਵਧੀਆ ਜੀ, ਵਧੀਆ।
ਓਕੇ ਰਿਪੋਰਟ ਆ?
ਹਾਂਜੀ ਹਾਂਜੀ ਹਾਂਜੀ।
ਆਪਾਂ ਤੁਹਾਡੇ ਨਾਲ ਆ ਭਤੀਜ, ਜਿੱਥੇ ਵੀ ਕਹੋਗੇ ਚਾਚੇ ਨੂੰ ਜਿੱਥੇ ਮਰਜ਼ੀ ਬਿਠਾ ਲਿਓ, ਆਪਾਂ ਤੁਹਾਡੇ ਨਾਲ ਹੈਗੇ ਆ। ਕੋਈ ਗੱਲ ਨਹੀਂ, ਪ੍ਰਮਾਤਮਾ ਤੁਹਾਡੀ ਬਾਂਹ ਫੜੂਗਾ ਯਾਰ, ਤੁਹਾਨੂੰ ਨੌਕਰੀਆਂ ਮਿਲਣਗੀਆਂ ਭਤੀਜੇ। ਸਤਿ ਸ਼੍ਰੀ ਅਕਾਲ ਜੀ। ਆ ਮੇਰੇ ਭਤੀਜ ਆ ਗਏ ਆ ਵੀ ਐਗਰੀਕਲਚਰ ਯੂਨੀਵਰਸਿਟੀ ਇੱਥੇ ਪੜ੍ਹਦੇ ਹੈਗੇ ਨੇ ਲੁਧਿਆਣੇ। ਹੋ ਠੀਕ ਹੋ ਯਾਰ? ਓਕੇ ਰਿਪੋਰਟ ਕਿਵੇਂ ਚੱਲਦੀ ਆ ਪੜ੍ਹਾਈ? ਠੀਕ ਆ, ਠੀਕ ਆ। ਬਾਕੀ ਲਵ you ਆ ਤੁਹਾਨੂੰ ਸਾਰਿਆਂ ਨੂੰ ਟਰੱਕ ਭਰ।
ਪੜਿਆ ਕਰੋ, ਮਾਂ ਬਾਪ ਦਾ ਕਹਿਣਾ ਮੰਨਿਆ ਕਰੋ ਭਤੀਜਿਓ। ਬਾਕੀ ਓਕੇ ਰਿਪੋਰਟ ਆ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤੁਸੀਂ ਸਾਰੇ ਤਰੱਕੀਆਂ ਕਰੋ। ਹਾਂਜੀ ਮਿੱਤਰ ਪਿਆਰਿਓ, ਮਿੱਤਰ ਪਿਆਰਿਓ, ਆ ਮੇਰੇ ਭਤੀਜ ਨੇ। ਠੀਕ ਹੋ ਭਤੀਜਿਓ?
ਵਧੀਆ।
ਲਵ ਜੂ ਆ ਤੁਹਾਨੂੰ ਟਰੱਕ ਭਰ ਕੇ ਸਾਰਿਆਂ ਨੂੰ।
ਚਾਚਾ ਗਾਣਾ ਵਧੀਆ ਜਿਹਾ ਲਾ ਦੇ ਕੋਈ।
ਹਾਂਜੀ, ਉਰੋਂ ਬੀਜ ਲੈਣਾ ਸੀਗਾ ਮੈਂ ਬਰਸੀਨ ਦਾ ਜਾਂਦੇ ਹੋਏ ਨੇ, ਤੇ ਆਪਣੇ ਭਤੀਜ ਆ ਗਏ। ਇੱਥੇ ਜੌਬ ਕਰਦੇ ਹੋ ਲੁਧਿਆਣੇ?
ਹਾਂਜੀ।
ਤਿੰਨੇ? ਠੀਕ ਆ ਠੀਕ ਆ। ਹੋਰ ਦੱਸੋ ਗੱਲਬਾਤ?
ਵਧੀਆ ਵਧੀਆ।
ਓਕੇ ਰਿਪੋਰਟ ਆ?
ਹਾਂਜੀ ਹਾਂਜੀ।
ਘਰ ਪਰਿਵਾਰ ਠੀਕ ਆ?
ਹਾਂਜੀ।
ਐਨ ਓਕੇ।
ਪੂਰਾ ਓਕੇ ਆ।
ਫਿਰ ਤੂੰ ਪੜਦਾ ਨਹੀਂ ਹੈ ਭਤੀਜ? ਇਹਨੂੰ ਕਹਿ ਰਹੇ ਆ ਗੱਬੇ ਵਾਲੇ ਨੂੰ, ਪੜਦਾ ਨਹੀਂ?
ਹਾਂਜੀ ਹਾਂਜੀ।
ਪੜਦਾ ਨਹੀਂ ਹੈ ਤੂੰ?
ਪੜਦਾ ਜੀ।
ਪੜ੍ਹ ਲਿਆ ਪੜ੍ਹ ਲਿਆ।
ਅੱਛਾ ਠੀਕ ਆ ਠੀਕ ਆ। ਹੋਰ ਦੱਸੋ ਗੱਲਬਾਤ ਓਕੇ ਆ?
ਹਾਂਜੀ ਹਾਂਜੀ ਓਕੇ ਆ।
ਲਵ ਜੂ ਆ ਤੁਹਾਨੂੰ, ਲਵ ਜੂ ਟਰੱਕ ਭਰ ਕੇ। ਹਾਂਜੀ ਮਿੱਤਰ ਪਿਆਰਿਓ, ਬਰਸੀਨ ਦਾ ਬੀਜ ਲੈ ਆਏ ਯਾਰ ਇੱਥੋਂ ਲੁਧਿਆਣੇ ਯੂਨੀਵਰਸਿਟੀ ਦੇ ਬਾਹਰ ਦੁਕਾਨ ਹੈਗੀ ਆ, ਤੇ ਹੈਗੀ ਵੀ ਆਪਣੇ ਰਿਸ਼ਤੇਦਾਰਾਂ ਦੀ ਆ। ਹਾਂਜੀ ਮੋ ਦੋਸਤੋ, ਬਰਸੀਨ ਬਰਸੂਨ ਲੈ ਲਿਆ, ਮੂਲੀਆਂ ਮਾਲੀਆਂ, ਹੁਣ ਚੱਲਦੇ ਆ ਪਿੰਡ ਵੱਲ। ਅੱਜ ਤਾਂ ਯਾਰ ਰੂਹ ਖੁਸ਼ ਕਰਤੀ ਲੁਧਿਆਣੇ ਵਾਲਿਆਂ ਨੇ ਯਾਰ, ਇੰਨਾ ਪਿਆਰ ਯਾਰ, ਓਪਰਾ ਮਹਿਸੂਸ ਹੀ ਨਹੀਂ ਹੋਣ ਦਿੱਤਾ ਹੈਗਾ ਜਵਾਕਾਂ ਨੇ, ਦੇਖ ਲਓ ਤੁਸੀਂ। ਲਵ you ਓਏ ਜਿਗਰ ਦੇ ਟੋਟੇ। ਹਾਂਜੀ ਭਤੀਜ ਵਾਪਸ ਜਾ ਰਹੇ ਹਾਂ ਪਿੰਡ ਵੱਲ ਨੂੰ। ਹਾਂਜੀ ਲੁਧਿਆਣੇ ਤੋਂ ਆ ਰਿਹਾ ਸੀ, ਦੋਰਾਹਾ ਪਹੁੰਚਣ ਵਾਲਾ ਹੀ ਆ। ਆ ਮੇਰਾ ਭਤੀਜ ਮਿਲ ਗਿਆ ਰਸਤੇ 'ਚ। ਠੀਕ ਆ ਭਤੀਜਿਆ?
ਹਾਂਜੀ ਹਾਂਜੀ ਵਧੀਆ ਜੀ ਚਾਚੇ।
ਓਕੇ ਰਿਪੋਰਟ ਆ?
ਹਾਂਜੀ ਓਕੇ ਰਿਪੋਰਟ, ਤੁਸੀਂ ਦੱਸੋ ਜੀ।
ਠੀਕ ਆ ਠੀਕ ਆ। ਕਿਹੜੀ ਕਲਾਸ ਦੱਸੀ ਦੀ?
ਪਲੱਸ ਟੂ ਜੀ।
ਠੀਕ ਆ, ਨੰਬਰ ਵਧੀਆ ਲੈਣੇ ਨੇ ਪੁੱਤ।
ਠੀਕ ਹੈ ਜੀ, ਠੀਕ ਹੈ।
ਹਾਂ, ਕਿਹੜਾ ਪਿੰਡ ਤੀ?
ਮਾਨੂਪੁਰ ਹੈ ਜੀ।
ਠੀਕ ਆ ਠੀਕ ਆ, ਲਵ ਜੂ ਆ, ਹੌਲੀ ਜਾਈ।
ਹਾਂਜੀ ਹਾਂਜੀ, ਲਵ you to.
ਹਾਂ ਠੀਕ ਆ ਪੁੱਤ। ਹਾਂਜੀ ਆ ਮੇਰੇ ਭਤੀਜ ਨੇ ਲਾਡਲੇ ਗੋਬਿੰਦਗੜ੍ਹ ਤੋਂ। ਠੀਕ ਹੋ? ਹਾਂਜੀ ਭਤੀਜਿਆਂ ਦਾ ਫੋਨ ਆ ਗਿਆ ਸੀ, ਆ ਬੀਜਾ ਟੱਪ ਕੇ ਖੜਾ ਏ, ਕਹਿੰਦੇ ਚਾਚੇ ਅਸੀਂ ਆ ਰਹੇ ਹਾਂ, ਮਿਲ ਕੇ ਜਾਈ ਸਾਨੂੰ।
ਠੀਕ ਹੈ ਜੀ ਸਾਰਿਆਂ ਨੂੰ।
ਹਾਂ ਜੀ, ਆ ਭਤੀਜ ਨੇ ਆਪਣੇ, ਇਹਨਾਂ ਨੇ ਮੈਸੇਜ ਆਇਆ ਸੀ ਕਿ ਚਾਚੇ ਖੜ ਕੇ ਜਾਈ, ਆ ਬੀਜਾ ਟੱਪ ਕੇ ਖੜਾ ਸੀਗਾ ਉਹ। ਠੀਕ ਹੋ?
ਐਨ ਵਧੀਆ ਵਧੀਆ, ਚੜ੍ਹਦੀ ਕਲਾ।
ਹਾਂ ਜੀ ਹਾਂ, ਵਧੀਆ।
ਹੋਰ ਦੱਸੋ?
ਕਿਹੜਾ ਪਿੰਡ ਆ ਪੁੱਤ?
ਆਪਣਾ ਭਾਰ ਲਈ ਤੁਹਾਨੂੰ ਫੋਨ ਨਹੀਂ ਕੀਤੀ ਆਪਾਂ ਮੇਲਾ ਕਰਾਉਣਾ ਹੀ ਉਦੋਂ।
ਭੌਰ ਲਈ।
ਹਾਂ ਹਾਂ ਠੀਕ ਆ ਠੀਕ ਆ।
ਹਾਂ, ਆਪਣਾ ਚਾਚੇ ਨਾਲ ਪਿਆਰਾ ਐਨ ਪੂਰਾ ਰਹੂਗਾ।
ਤੇ ਇੱਧਰ ਹੁਣ ਕੀ ਕਰਦੇ ਹੋ?
ਇੱਧਰ ਆਪਾਂ ਮੈਂ ਤਾਂ ਤੁਹਾਨੂੰ ਰੁਕੇ, ਮੈਂ ਕਿਹਾ ਬਰਗਰ ਲੈ ਕੇ ਚਾਚੇ ਨੂੰ ਲਈ ਜਾਂਦੇ ਆ।
ਉਹ ਨਹੀਂ ਨਹੀਂ ਨਹੀਂ, ਫੁੱਲ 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 ਆ ਕੰਮ, ਲਵ ਜੂ ਐਨ ਪੂਰਾ।
ਵਾਹ, ਠੀਕ ਹੈ ਠੀਕ ਹੈ ਜੀ।
ਹੋਰ ਦੱਸ ਗੱਲਬਾਤ?
ਐਨ ਵਧੀਆ ਵਧੀਆ, ਮੈਂ
ਵਧੀਆ ਜੀ।
ਓਕੇ ਰਿਪੋਰਟ?
ਐਨ ਪੂਰੀ ਓਕੇ ਜੀ।
ਹਾਂ, ਤੇ ਪੇਪਰ ਕਿਵੇਂ ਹੋਏ ਨੇ?
ਪੇਪਰ ਵਧੀਆ ਹੋ ਗਏ ਚਾਚਾ ਜੀ।
ਬਾ ਠੀਕ ਆ ਠੀਕ ਆ। ਟਿਊਸ਼ਨ ਰੱਖ ਲਿਓ ਜੇ ਰੱਖਣੀ ਹੋਈ।
ਰੱਖ ਲਈ ਖੰਨੇ ਜੀ ਆਪਾਂ।
ਬਾ ਠੀਕ ਆ ਠੀਕ ਆ। ਹੋਰ ਦੱਸੋ ਗੱਲਬਾਤ ਓਕੇ ਆ?
ਹਾਂਜੀ ਹਾਂਜੀ, ਐਨ ਵਧੀਆ, ਐਨ ਚੜ੍ਹਦੀ ਕਲਾ ਜੀ।
ਬਾ ਠੀਕ ਆ, ਚੜ੍ਹਦੀ ਕਲਾ ਹੀ ਚਾਹੀਦੀ ਆ। ਬਣਾ ਲਾ ਬਣਾ ਲਾ, ਕੋਈ ਨਾ। ਆ ਭਤੀਜ ਆ ਗਏ ਤੀ ਯਾਰ, ਇਹਨਾਂ ਕਰਕੇ ਫਿਰ ਮੈਨੂੰ ਉਰੇ ਖੜਨਾ ਪੈ ਗਿਆ ਯਾਰ। ਹੋਰ ਦੱਸੋ ਮੁੰਡੇ, ਓਕੇ ਰਿਪੋਰਟ ਆ?
ਵਧੀਆ ਜੀ ਵਧੀਆ।
ਐਨ ਵਧੀਆ ਹੀ ਚਾਹੀਦੀ ਆ ਪੁੱਤ, ਲਵ ਜੂ ਆ ਤੁਹਾਨੂੰ ਸਾਰਿਆਂ। ਹਾਂਜੀ ਦੋਸਤੋ, ਹੁਣ ਖੰਨੇ ਤੋਂ ਖਾਣ ਪੀਣ ਵਾਲਾ ਸਮਾਨ ਸ਼ਾਮ ਵਾਲਾ ਫੜ ਕੇ ਚੱਲਦੇ ਆ ਪਿੰਡ।
ਹਾਂਜੀ ਦੋਸਤੋ, ਖੰਨੇ ਰੁਕਿਆ ਥੋੜਾ ਜਿਹਾ, ਮੈਂ ਕਿਹਾ ਇੱਥੋਂ ਖਾਣ ਪੀਣ ਦਾ ਚਿਕਨ ਚੁਕਨ ਫੜ ਲਈਏ, ਉਹ ਲੈ ਕੇ ਫਿਰ ਆਪਾਂ ਚੱਲਦੇ ਆਂ ਪਿੰਡ ਨੂੰ। ਹਾਂਜੀ, ਆ ਖੰਨੇ ਮੇਰੇ ਭਤੀਜ ਆ ਗਏ। ਕਿਹੜੀ ਕਲਾਸ ਆ ਮੇਰੇ ਭਤੀਜਿਆਂ ਦੀ?
ਨੌਵੀਂ ਨੌਵੀਂ।
ਨੌਵੀਂ ਆ ਸਾਰਿਆਂ ਦੀ?
ਹਾਂਜੀ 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 ਹਾਂਜੀ।
ਤੇਰੀ ਵੀ ਨੌਵੀਂ। ਤੇ ਸਕੂਲ ਕਿਹੜਾ ਪੁੱਤ?
A S.
ਇਹ ਐਸ ਖੰਨੇ ਵਾਲਾ ਹੀ ਨਾ?
ਹਾਂਜੀ।
ਠੀਕ ਆ ਠੀਕ ਆ। ਆ ਵੀ ਭਤੀਜ ਆਪਣਾ ਯਾਰ, ਸਾਰੇ ਇੱਥੇ ਖੰਨੇ ਮਿਲੇ ਨੇ। ਹੋਰ ਦੱਸੋ ਕੋਈ ਸੇਵਾ ਚਾਚੇ ਲੈ ਕੇ, ਜੇ ਕੁਝ ਖਾਣਾ ਪੀਣਾ ਹੈ?
ਨਾ ਨਾ ਨਾ
ਹਾਂ ਨਾ ਜੀ।
ਓਕੇ ਆ?
ਹਾਂਜੀ ਹਾਂਜੀ।
ਅੱਜ ਆਈ ਮੁੰਡੇ ਦਾ ਜਨਮ ਦਿਨ ਆ ਅੱਜ ਛੋਟੇ ਦਾ।
ਠੀਕ ਆ ਠੀਕ ਆ। ਆ ਜਾ ਉਰੇ ਆ ਜਾ।
ਚੱਲ ਉਰੇ।
ਹੈਪੀ ਬਰਥਡੇ ਭਾਈ ਤੈਨੂੰ, ਰੱਬ ਤੇਰੀਆਂ ਲੰਮੀਆਂ ਉਮਰਾਂ ਕਰੇ ਯਾਰ।
ਧੰਨਵਾਦ ਜੀ।
ਹਾਂ, ਮਾਂ ਬਾਪ ਦੇ ਪੈਰੀ ਹੱਥ ਲਾਇਆ ਕਰੋ, ਠੀਕ ਆ?
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ। ਹਾਂਜੀ ਦੋਸਤੋ, ਖਾਣ ਵਾਲਾ ਸਮਾਨ ਲੈ ਲਿਆ ਆਪਾਂ ਉਹਦਾ ਤੇ ਹੁਣ ਚੱਲਦੇ ਆਂ ਆਪਾਂ ਪਿੰਡ ਨੂੰ। ਹਾਂਜੀ ਮਿੱਤਰ ਪਿਆਰਿਓ, ਆ ਮੇਰੇ ਖੰਨੇ ਵਾਲੇ ਭਤੀਜ ਏਐਸ ਕਾਲਜ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਇਸ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆਉਂਗਾ ਭਤੀਜ, ਅੱਜ ਕਾਹਲੀ ਆ ਯਾਰ, ਨਹੀਂ ਕੋਈ ਚੱਕਰ ਨਹੀਂ, ਨਹੀਂ ਆਪਾਂ ਖੜਦੇ ਯਾਰ।
ਠੀਕ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹੁਣੇ ਘਰੇ ਆਇਆ ਜੀ ਹਜੇ। ਅੱਜ ਦੇ ਬਲੌਗ ਦੀ ਕਰਦੇ ਆ ਸਮਾਪਤੀ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਅੱਜ ਧੰਨ ਧੰਨ ਕਰਾਤੀ ਸਾਰੇ ਪੰਜਾਬ ਵਾਸੀਆਂ ਨੇ, ਲੁਧਿਆਣੇ ਵਾਲਿਆਂ ਨੇ ਵੀ ਅੱਜ ਮਨ ਖੁਸ਼ ਕਰਤਾ ਯਾਰ। ਇੰਨਾ ਕਰਾਊਡ ਮੈਂ ਕਦੇ ਨਹੀਂ ਦੇਖਣਾ ਹੈਗਾ ਜਿੰਨਾ ਮਤਲਬ ਤੁਸੀਂ ਅੱਜ ਇੰਨਾ ਉਹਦੇ ਚਾਚੇ ਨੂੰ ਪਿਆਰ ਦਿੱਤਾ ਏ। ਚਾਰ ਵਜੇ ਦਾ ਤਕਰੀਬਨ ਤੁਰਿਆ ਪਿਆ ਉੱਥੋਂ ਮੈਂ, ਹੁਣ ਟਾਈਮ ਹੋ ਗਿਆ ਸੱਤ ਵੱਜ ਕੇ ਪੰਦਰਾਂ ਮਿੰਟ ਹੋ ਗਏ। ਤਿੰਨ ਘੰਟੇ ਪੰਦਰਾਂ ਮਿੰਟ 'ਚ ਪਹੁੰਚਿਆ ਪਿੰਡ, ਜਿਹੜਾ ਇੱਕ ਘੰਟੇ ਦਸ ਮਿੰਟ ਦਾ ਸਫ਼ਰ ਆ। ਰਸਤੇ 'ਚ ਵੀ ਭਤੀਜ ਭਤੀਜੀਆਂ ਰੋਕ ਲੈਂਦੇ ਦੀ ਯਾਰ। ਲਵ you ਆ ਜੇਕਰ ਦੇ। ਹਾਂਜੀ ਦੋਸਤੋ, ਤੇ ਨਾਲੇ ਅੱਜ ਕਰਵਾ ਚੌਥ ਦਾ ਤਿਉਹਾਰ ਆ, ਸਾਰੀਆਂ ਭੈਣਾਂ ਨੂੰ, ਮਾਤਾਵਾਂ ਨੂੰ ਮੁਬਾਰਕਾਂ।